ਮੇਰਾ ਨਾਮ ਜੀ ਗੁਰਮੁਖ ਸਿੰਘ, ਮੈਂ ਪੰਜਾਬ roadways Punbus state transport worker union 1/19 ਦਾ ਜਨਰਲ ਸੈਕਟਰੀ, ਪੰਜਾਬ ਅੰਮ੍ਰਿਤਸਰ 2 ਨੰਬਰ ਡਿਪੂ।
ਕੀ ਮਾਮਲਾ ਅੱਜ ਜਿਹੜੀ ਤੁਸੀਂ ਕਾਨਫਰੰਸ ਕਰ
ਇਹ ਕਾਨਫਰੰਸ ਜਿਹੜੀ ਜੀ ਅਸੀਂ ਅੱਜ ਕਰ ਰਹੇ ਹਾਂ, ਇਹ ਸਾਡੀ ਆ ਡਾਇਰੈਕਟਰ ਸਟੇਟ ਟਰਾਂਸਪੋਰਟ ਜਿਹੜੇ ਰਾਜੀਵ ਗੁਪਤਾ ਜੀ ਨੇ, ਉਹਨਾਂ ਦੇ ਮਤਲਬ ਰਵੱਈਏ ਤੋਂ ਤੰਗ ਹੋ ਕੇ ਜਿਹੜੀ ਸਾਨੂੰ ਪਿੱਛੇ 14 ਤਰੀਕ ਨੂੰ ਮੀਟਿੰਗ ਮਿਲੀ ਸੀ ਤੇ ਉਹ ਮੀਟਿੰਗ ਉਹਨਾਂ ਨੇ ਡਿਲੇ ਕਰਕੇ ਤੇ ਮੁੜ ਕੇ 28 ਤਰੀਕ ਦੀ ਦਿੱਤੀ ਸੀ। ਜਦੋਂ ਸਾਡੀ ਸਾਂਝੀ ਐਕਸ਼ਨ ਕਮੇਟੀ ਉਹਨਾਂ ਨਾਲ ਮੀਟਿੰਗ ਕਰਨ ਗਈ ਆ, ਉਹਨਾਂ ਦਾ ਮੁਲਾਜ਼ਮਾਂ ਪ੍ਰਤੀ ਜਿਹੜਾ ਰਵੱਈਆ ਬਹੁਤ ਮਾੜਾ ਸੀ।
ਤੇ ਤੁਸੀਂ ਇਸ ਸੰਬੰਧ ਵਿੱਚ ਕਦੇ ਮਿਨਿਸਟਰ ਸਾਹਿਬ, ਜਿਹੜੇ ਟਰਾਂਸਪੋਰਟ ਮਿਨਿਸਟਰ ਨੇ, ਉਹਨਾਂ ਨੂੰ ਜਾਂ ਮੁੱਖ ਮੰਤਰੀ ਸਾਹਿਬ ਨੂੰ ਤੁਹਾਡੀ ਮੀਟਿੰਗ ਹੋਈ ਹੈ, ਕਦੇ ਗੱਲਬਾਤ?
ਸਾਡੀ ਯੂਨੀਅਨ ਦੀ ਨਹੀਂ ਹੋਈ, ਸਾਡੀ ਜਿਹੜੀ ਭਰਾਤੀ ਦੀ ਜਥੇਬੰਦੀ 1/25/11 ਵਾ, ਉਹਨਾਂ ਦੀ 1 ਜੁਲਾਈ ਨੂੰ ਇੱਥੇ ਜਲੰਧਰ ਵਿੱਚ ਮੀਟਿੰਗ ਹੋਈ ਸੀ। ਕੱਚੇ ਕਾਮੇ ਜਿਹੜੇ ਆ, ਕੰਟਰੈਕਟ ਵਾਲੇ ਜਾਂ ਆਊਟਸੋਰਸ ਵਾਲੇ, ਇਹਨਾਂ ਨੂੰ ਪੱਕਿਆ ਕਰਨ ਬਾਬਤ। ਤੇ ਉਹਦੇ ਵਿੱਚ ਮੰਤਰੀ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ, ਵਿੱਚ ਮੰਤਰੀ ਸਾਹਿਬ ਬੈਠੇ ਸੀ ਤੇ ਉਹਨਾਂ ਨੇ ਇਹ ਉੱਥੇ ਫੈਸਲਾ ਦਿੱਤਾ ਸੀ ਵੀ ਆਰਡਰ ਕੀਤੇ ਸੀ ਮੁੱਖ ਮੰਤਰੀ ਸਾਹਿਬ ਨੇ ਵੀ ਇਹ ਜਿਹੜੀ ਹੈ ਇਹਨਾਂ ਦੀ ਪੱਕੇ ਵਰਕਰ ਕਰਨ ਵਾਲੀ ਪਾਲਿਸੀ ਆ ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਦੇ, ਇਹਨਾਂ ਦੀ 1 ਮਹੀਨੇ ਦੇ ਵਿੱਚ ਪਾਲਿਸੀ ਲਾਗੂ ਕੀਤੀ ਜਾਏ।
ਤੇ ਫਿਰ ਉਹ ਹੋਇਆ ਕਿ ਨਹੀਂ ਹੋਇਆ?
ਅਜੇ ਜਿਹੜੀ ਪਾਲਿਸੀ ਜੀ ਉਹ ਜਿਉਂ ਦੀ ਤਿਉਂ ਹੀ ਆ। ਕਈ ਮਹੀਨੇ ਬੀਤ ਜਾਣ ਦੇ ਬਾਵਜੂਦ ਵੀ ਇਹਨਾਂ ਨੇ ਜਿਹੜੀ ਪਾਲਿਸੀ ਇਹਨਾਂ ਨੇ ਕਿਹਾ ਸੀ ਵੀ ਆਪਾਂ ਜਿਹੜੇ ਕੰਟਰੈਕਟ ਵਰਕਰ ਆ ਇਹਨਾਂ ਨੂੰ 8 ਸਾਲ ਵਾਲਿਆਂ ਨੂੰ ਤੇ ਜਿਹੜੀ ਆਊਟਸੋਰਸ ਵਾਲੇ ਉਹਨਾਂ ਨੂੰ ਕੰਟਰੈਕਟ ਤੇ ਕਰਨ ਵਾਸਤੇ ਟੈਸਟ ਲੈ ਕੇ ਤੇ ਉਹਨਾਂ ਨੂੰ ਕੰਟਰੈਕਟ ਤੇ ਕੀਤਾ ਜਾਏਗਾ। 27 ਤਰੀਕ ਨੂੰ ਮੀਟਿੰਗ ਹੋਈ ਆ, ਉਹਦੇ ਵਿੱਚ ਵੀ ਇਹੋ ਹੀ ਅਸੀਂ ਦੇ ਕੇ ਆਏ ਆ ਸਹਿਮਤੀ ਵੀ ਜਿਹੜੇ ਪੱਕੇ ਹੋਣ ਵਾਲੇ ਤੁਸੀਂ ਉਹਨਾਂ ਨੂੰ ਪੱਕੇ ਕਰੋ, ਜਿਹੜੇ ਕੰਟਰੈਕਟ ਤੇ ਲੈਣੇ ਉਹਨਾਂ ਨੂੰ ਕੰਟਰੈਕਟ ਤੇ ਲੈ ਲਓ।
ਤੇ ਬੱਸਾਂ ਦਾ ਕੀ ਹਾਲ ਹੈ ਜੀ ਰੋਡਵੇਜ਼ ਦੀਆਂ?
ਬੱਸਾਂ ਦੀ ਸਭ ਇੰਨੀ ਕੁ ਮਾੜੀ ਹਾਲਤ ਹੈ ਨਾ, ਡਿਪੂਆਂ ਦੇ ਵਿੱਚ ਟਾਇਰਾਂ ਦੇ ਉੱਤੋਂ, ਸਪੇਅਰ ਪਾਰਟ ਦੇ ਉੱਤੋਂ ਇੰਨੀਆਂ ਕੁ ਗੱਡੀਆਂ ਬੈਟਰੀਆਂ ਦੇ ਉੱਤੋਂ ਖਲੋਤੀਆਂ ਨੇ। ਬਹੁਤ ਜਿਹੜੀਆਂ ਬਾਡੀਆਂ ਲੱਗੀਆਂ, ਨਵੀਆਂ ਗੱਡੀਆਂ ਆਈਆਂ ਨੇ 587, ਬਹੁਤ ਗੱਡੀਆਂ ਮਾੜੀਆਂ ਨੇ। ਇਹ ਸਵਾਰੀਆਂ ਦੀ ਜਾਨ ਦਾ ਵੀ ਖਤਰਾ, ਗੱਡੀਆਂ ਫਰੀ ਸਫ਼ਰ ਦਾ ਕਰਕੇ ਭਰੀਆਂ ਰਹਿੰਦੀਆਂ ਨੇ ਤੇ ਬੱਸਾਂ ਦਾ ਸਪੇਅਰ ਪਾਰਟ ਦੀ ਘਾਟ ਕਾਰਨ ਬਹੁਤ ਮਾੜੀ ਹਾਲਤ ਹੈ।
ਤੇ ਇਸ ਬਾਰੇ 'ਚ ਵੀ ਕਦੇ ਮਿਨਿਸਟਰ ਸਾਹਿਬ ਨਾਲ ਗੱਲ ਹੋਈ ਜਾਂ ਡਾਇਰੈਕਟਰ ਦੇ ਨਾਲ ਤੁਹਾਡੀ ਗੱਲ?
ਡਾਇਰੈਕਟਰ ਸਾਹਿਬ ਨਾਲ ਹੋਈ ਹੈ ਜੀ, ਬਾਰ-ਬਾਰ ਲੈਟਰ ਪੈਡ ਦੇਣ ਤੇ ਵੀ ਵੀ ਸਪੇਅਰ ਪਾਰਟ ਦੀ ਘਾਟ ਨੂੰ ਪੂਰਾ ਕੀਤਾ ਜਾਏ। ਜਿਹੜੇ ਪਿੱਛੇ ਡਾਇਰੈਕਟਰ ਸਾਹਿਬ ਆਏ ਸੀ ਸਰਦਾਰ ਗੁਰਪ੍ਰੀਤ ਸਿੰਘ ਖਹਿਰਾ ਸਾਹਿਬ, ਉਹਨਾਂ ਨੇ ਸਪੇਅਰ ਪਾਰਟ ਡਿਪੂਆਂ ਦੇ ਵਿੱਚ ਜਿਹੜੀ ਚੀਜ਼ ਅੱਜ ਤੱਕ ਨਹੀਂ ਆਈ, ਉਹਨਾਂ ਵੀ ਉਹ ਸਪੇਅਰ ਪਾਰਟ ਭੇਜਿਆ ਸੀ। ਉਹਨਾਂ ਨੇ ਸਪੇਅਰ ਪਾਰਟ ਦੇ ਉੱਤੇ ਬੜਾ ਧਿਆਨ ਦਿੱਤਾ ਸੀ। ਲੇਕਿਨ ਬਦਕਿਸਮਤੀ ਇਹ ਕਿ ਜਿਹੜੇ ਕੋਈ ਵੀ ਮਹਿਕਮੇ ਨੂੰ ਚਲਾਉਣ ਵਾਲਾ ਅਫਸਰ ਆਉਂਦਾ, ਉਹਦੀ ਛੇਤੀ ਬਦਲੀ ਕਰ ਦਿੱਤੀ ਜਾਂਦੀ ਆ। ਉਹਨਾਂ ਦੀ ਬਦਲੀ ਕਰ ਦਿੱਤੀ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਉਹਨਾਂ ਨੂੰ ਫੇਰ ਮਹਿਕਮੇ ਦੇ ਵਿੱਚ ਘੱਲਿਆ ਜਾਏ, ਤੁਸੀਂ ਜਿਹੜਾ ਕਮਾਊ ਪੁੱਤ ਆ ਉਹਨੂੰ ਬਚਾਉਣਾ ਚਾਹੁੰਦੇ ਜੇ।
ਰੋਡਵੇਜ਼ ਦੀ ਜਿਹੜਾ ਇਸ ਵੇਲੇ ਘਾਟੇ ਵਿੱਚ ਜਾਣ ਦੇ ਕਾਰਨ ਕੀ ਹੈ?
ਸਰ, ਰੋਡਵੇਜ ਘਾਟੇ ਦੇ ਵਿੱਚ ਨਹੀਂ ਆ ਤੇ ਸਰਕਾਰਾਂ ਦੇ ਕਹਿਣ ਤੇ ਹੀ ਆ ਨਾ ਵੀ ਰੋਡਵੇਜ ਘਾਟੇ 'ਚ, ਕੋਈ ਰੋਡਵੇਜ ਘਾਟੇ 'ਚ ਨਹੀਂ ਆ। ਰੋਡਵੇਜ ਮੁਨਾਫੇ ਦੇ ਵਿੱਚ ਆ, ਕਿਸੇ ਗੱਲੋਂ ਵੀ ਘਾਟੇ 'ਚ ਨਹੀਂ ਆ। ਇਹ ਤੇ ਇੱਕ ਬਹਾਨੇਬਾਜ਼ੀ ਆ ਕਿ ਜੇ ਕਿਸੇ ਨੂੰ ਖਤਮ ਕਰਨਾ ਹੋਏ ਤਾਂ ਉਹਨੂੰ ਆਪਾਂ ਘਾਟਾ ਸ਼ੋਅ ਕਰਾਂਗੇ।
ਤੇ ਤੁਹਾਡੀ ਅਗਲੀ ਕੀ ਮੰਗ ਹੈ?
ਸਾਡੀ ਮੰਗ ਇਹੀ ਆ ਜੀ ਕਿ ਜਿਹੜੀ ਸਾਡੇ ਕੰਟਰੈਕਟ ਵਰਕਰ ਆ ਉਹਨਾਂ ਨੂੰ ਪੱਕੇ ਕੀਤਾ ਜਾਵੇ, ਜਿਹੜੇ ਆਊਟਸੋਰਸ ਵਾਲੇ ਉਹਨਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ, ਜਿਹੜੀਆਂ ਪ੍ਰਮੋਸ਼ਨਾਂ ਹੋਣ ਵਾਲੀਆਂ ਪੱਕੇ ਬੰਦਿਆਂ ਦੀਆਂ, ਜੋ ਵੀ ਜਿਹਦਾ ਕਿਤੇ ਰਾਈਟ ਬਣਦਾ ਉਹਨੂੰ ਉਹਦਾ ਹੱਕ ਦਿੱਤਾ ਜਾਵੇ। ਮਹਿਕਮੇ ਨੂੰ ਬਚਾਉਣ ਵੱਲ ਸਰਕਾਰ ਉਚੇਰੇ ਪ੍ਰਬੰਧ ਕਰੇ।
ਜੇ ਨਹੀਂ ਕਰਦੀ?
ਫਿਰ ਅਸੀਂ ਜਿਹੜਾ ਜੀ ਇਹ ਨੋਟਿਸ ਦਿੱਤਾ ਵਾ 9 ਤੋਂ 13, 9/12/24 ਤੋਂ 13/12/24 ਤੱਕ ਆਪਾਂ ਗੇਟ ਰੈਲੀਆਂ ਕਰਾਂਗੇ। ਫਿਰ ਦੁਬਾਰਾ 2 ਤਰੀਕ ਨੂੰ ਗੇਟ ਰੈਲੀ ਕਰਕੇ 2/1/25 ਨੂੰ ਤੇ ਜਿਹੜੀ 4/1/25 ਦੀ ਜਿਹੜੀ ਆਪਾਂ ਉਹ ਲਾਲਜੀਤ ਸਿੰਘ ਭੁੱਲਰ ਆ ਟਰਾਂਸਪੋਰਟ ਮੰਤਰੀ, ਉਹਦੇ ਹਲਕੇ 'ਚ ਉਹਨਾਂ ਦਾ ਘਿਰਾਓ ਕਰਾਂਗੇ।